ਕਹਿੰਦੇ ਨੇ, ਜਿੱਥੇ ਪਿਆਰ ਤੇ ਭਗਤੀ ਹੋਵੇ, ਉੱਥੇ ਰੱਬ ਆਪ ਵਾਸ ਕਰਦਾ ਹੈ। ਗੁਰੂ ਨਾਨਕ ਦੇਵ ਜੀ ਦੀ ਜ਼ਿੰਦਗੀ ਵੀ ਉਸ ਪਿਆਰ, ਭਗਤੀ ਅਤੇ ਸੱਚਾਈ ਦਾ ਅਕਸ ਸੀ। ਜਦੋਂ ਵੀ ਕੋਈ ਕਹਾਣੀ ਸੁਣਦੇ ਹਾਂ ਤਾਂ ਦਿਲ ਵਿੱਚ ਇੱਕ ਰੂਹਾਨੀ ਸਕੂਨ ਵਸ ਜਾਂਦਾ ਹੈ। ਅੱਜ ਵੀ ਜਦੋਂ ਗੁਰੂ ਨਾਨਕ ਸਾਹਿਬ ਜੀ ਦੀ ਮੋਦੀਖਾਨੇ ਵਾਲੀ ਕਥਾ ਸੁਣੀਏ ਤਾਂ ਰੂਹ ਧੰਨ ਧੰਨ ਕਹਿ ਉੱਠਦੀ ਏ। ਕਿੱਦਾਂ ਇੱਕ ਰੱਬ ਦੇ ਸੱਚੇ ਬੰਦੇ ਨੇ ਆਪਣੀ ਸੇਵਾ, ਇਮਾਨਦਾਰੀ ਅਤੇ ਪਰਮਾਤਮਾ ਦੀ ਯਾਦ ਨਾਲ ਦੁਨੀਆ ਨੂੰ ਦਿਖਾ ਦਿੱਤਾ ਕਿ ਅਸਲੀ ਕਮਾਈ ਦੁਨਿਆਵੀ ਨਹੀਂ, ਰੱਬ ਦੀ ਰਹਿਮਤ ਹੈ। ਇਹ ਸਿਰਫ ਕਹਾਣੀ ਨਹੀਂ, ਰੱਬ ਨੂੰ ਮਹਿਸੂਸ ਕਰਨ ਵਾਲੀ ਮਿਸਾਲ ਹੈ। ਉਹਨਾਂ ਦਾ ਹਰ ਬੋਲ, ਹਰ ਕਰਮ ਐਸੇ ਲੱਗਦਾ ਸੀ ਜੈਸੇ ਖੁਦ Waheguru ਜ਼ੁਬਾਨ ਤੇ ਬੋਲ ਰਹੇ ਹੋਣ। ਗੁਰੂ ਨਾਨਕ ਦੇਵ ਜੀ ਦਾ ਜੀਵਨ ਕਰੁਣਾ, ਪਿਆਰ, ਭਾਈਚਾਰੇ ਅਤੇ ਸੱਚਾਈ ਨਾਲ ਭਰਪੂਰ ਸੀ। ਉਹਨਾਂ ਦਾ ਜਨਮ ਚੌਦਾਂ ਸੌ ਉਣਹੱਤਰ ਵਿੱਚ ਤਲਵੰਡੀ ਨਾਮਕ ਸਥਾਨ ਤੇ ਹੋਇਆ, ਜਿੱਥੇ ਅੱਜ ਨਨਕਾਣਾ ਸਾਹਿਬ ਹੈ। ਬਚਪਨ ਤੋਂ ਹੀ ਗੁਰੂ ਜੀ ਦਾ ਮਨ ਦੁਨਿਆਵੀ ਚੀਜ਼ਾਂ ਵਿੱਚ ਨਹੀਂ ਲੱਗਦਾ ਸੀ। ਉਹ ਹਮੇਸ਼ਾ ਰੱਬ ਦੇ ਨਾਮ ਵਿੱਚ ਡੁੱਬੇ ਰਹਿੰਦੇ ਸਨ। ਉਹਨਾਂ ਦੀ ਬਾਣੀ, ਵਿਚਾਰ ਅਤੇ ਕਰਮ ਨੇ ਲੋਕਾਂ ਨੂੰ ਇਨਸਾਨੀਅਤ, ਸੇਵਾ ਅਤੇ ਸੱਚੇ ਜੀਵਨ ਦਾ ਰਸਤਾ ਦਿਖਾਇਆ। ਗੁਰੂ ਜੀ ਦੇ ਪਿਤਾ ਸ਼੍ਰੀ ਕਾਲੂ ਮਹਿਤਾ ਜੀ ਇੱਕ ਸਰਕਾਰੀ ਮੁਲਾਜ਼ਮ ਸਨ ਅਤੇ ਉਹ ਚਾਹੁੰਦੇ ਸਨ ਕਿ ਗੁਰੂ ਜੀ ਵੀ ਕਿਸੇ ਸਰਕਾਰੀ ਕੰਮ ਵਿੱਚ ਲੱਗ ਜਾਣ ਤਾਂ ਕਿ ਜੀਵਨ ਵਿੱਚ ਠਹਿਰਾਵ ਆਵੇ। ਇਸ ਲਈ ਗੁਰੂ ਜੀ ਨੂੰ ਸੁਲਤਾਨਪੁਰ ਲੋਧੀ ਦੇ ਨਵਾਬ ਦੌਲਤ ਖਾਨ ਦੇ ਮੋਦੀ ਖਾਨੇ ਵਿੱਚ ਨੌਕਰੀ ਮਿਲ ਗਈ। ਉਹ ਅਨਾਜ ਤੋਲਦੇ ਸਨ ਅਤੇ ਜ਼ਰੂਰਤਮੰਦ ਲੋਕਾਂ ਨੂੰ ਵਿਤਰਿਤ ਕਰਦੇ ਸਨ। ਗੁਰੂ ਜੀ ਇਸ ਕੰਮ ਨੂੰ ਸਿਰਫ ਨੌਕਰੀ ਨਹੀਂ, ਸੇਵਾ ਸਮਝ ਕੇ ਕਰਦੇ ਸਨ। ਉਹ ਹਰ ਦਾਣਾ ਪਰਮਾਤਮਾ ਦੀ ਮਿਹਰ ਸਮਝ ਕੇ ਤੋਲਦੇ ਸਨ। ਇੱਕ ਦਿਨ ਗੁਰੂ ਜੀ ਰੋਜ਼ ਦੀ ਤਰ੍ਹਾਂ ਗਿਣਤੀ ਕਰਦੇ ਕਰਦੇ ਜਦੋਂ ਤੇਰਾਂ ਤੇ ਪਹੁੰਚੇ ਤਾਂ ਉਹ ਰੁਕ ਗਏ ਅਤੇ ਤੇਰਾ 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 ਦੁਹਰਾਉਣ ਲੱਗ ਗਏ। ਪੰਜਾਬੀ ਵਿੱਚ ਤੇਰਾ ਦਾ ਮਤਲਬ ਹੈ ਤੇਰਾ ਹੀ ਸਭ ਕੁਝ, ਮਤਲਬ ਸਭ ਕੁਝ ਰੱਬ ਦਾ। ਉਸ ਪਲ ਗੁਰੂ ਜੀ ਦੇ ਅੰਦਰ ਰੱਬ ਦੇ ਨਾਮ ਦੀ ਐਸੀ ਲਹਿਰ ਚੱਲੀ ਕਿ ਉਹ ਗਰੀਬਾਂ ਨੂੰ ਵੰਡਣ ਲੱਗ ਗਏ। ਉਹ ਨਹੀਂ ਦੇਖ ਰਹੇ ਸਨ ਕਿ ਉਹ ਸਰਕਾਰੀ ਅਨਾਜ ਹੈ, ਬਸ ਉਹ ਮਹਿਸੂਸ ਕਰ ਰਹੇ ਸਨ ਕਿ ਸਭ ਕੁਝ ਰੱਬ ਦਾ ਹੈ, ਅਸੀਂ ਸਿਰਫ ਮਾਧਿਅਮ ਹਾਂ। ਉਹ ਤੋਲਦੇ ਗਏ ਅਤੇ ਤੇਰਾ ਤੇਰਾ ਕਹਿ ਕੇ ਵੰਡਦੇ ਗਏ। ਜਦ ਨਵਾਬ ਨੂੰ ਇਸ ਦੀ ਖਬਰ ਲੱਗੀ ਤਾਂ ਉਹ ਗੁੱਸੇ ਵਿੱਚ ਆ ਗਿਆ ਅਤੇ ਗੁਰੂ ਜੀ ਨੂੰ ਦਰਬਾਰ ਵਿੱਚ ਬੁਲਾਇਆ। ਉਹਨੇ ਸੋਚਿਆ ਕਿ ਅਨਾਜ ਦਾ ਨੁਕਸਾਨ ਹੋਇਆ ਹੋਵੇਗਾ, ਪਰ ਜਦੋਂ ਹਿਸਾਬ ਕਿਤਾਬ ਚੈੱਕ ਕੀਤਾ ਗਿਆ ਤਾਂ ਸਭ ਕੁਝ ਬਰਾਬਰ ਸੀ, ਕੋਈ ਵੀ ਕਮੀ ਨਹੀਂ ਸੀ। ਇਹ ਚਮਤਕਾਰ ਦੇਖ ਕੇ ਨਵਾਬ ਦੰਗ ਰਹਿ ਗਿਆ। ਉਹ ਸਮਝ ਗਿਆ ਕਿ ਗੁਰੂ ਜੀ ਆਮ ਇਨਸਾਨ ਨਹੀਂ, ਰੱਬ ਦੇ ਪਿਆਰੇ ਨੇ। ਉਸ ਦਿਨ ਉਹਦੀ ਸੋਚ ਬਦਲ ਗਈ ਅਤੇ ਉਹ ਗੁਰੂ ਜੀ ਦੀ ਸੇਵਾ, ਸੱਚਾਈ ਅਤੇ ਭਗਤੀ ਨਾਲ ਬਹੁਤ ਪ੍ਰਭਾਵਿਤ ਹੋਇਆ। ਇਸ ਘਟਨਾ ਤੋਂ ਬਾਅਦ ਗੁਰੂ ਜੀ ਨੇ ਨੌਕਰੀ ਛੋੜ ਦਿੱਤੀ ਅਤੇ ਜੀਵਨ ਨੂੰ ਪ੍ਰਭੂ ਦੇ ਸੰਦੇਸ਼ ਨਾਲ ਜੋੜਨ ਦੀ ਸ਼ੁਰੂਆਤ ਕੀਤੀ। ਉਹ ਚਾਰ ਦਿਸ਼ਾਵਾਂ ਤੇ ਨਿਕਲ ਗਏ: ਉੱਤਰ, ਦਕਸ਼ਿਣ, ਪੂਰਬ, ਪੱਛਮ।
ਅਤੇ ਹਰ ਥਾਂ ਜਾ ਕੇ ਇਨਸਾਨ ਨੂੰ ਪ੍ਰੇਮ, ਸੇਵਾ ਅਤੇ ਇੱਕ ਰੱਬ ਦੀ ਵਿਚਾਰਧਾਰਾ ਨਾਲ ਜੋੜਨ ਲੱਗ ਗਏ। ਉਹ ਕਹਿੰਦੇ ਸਨ, ਇੱਕ ਓੰਕਾਰ ਸਤਿਨਾਮ, ਰੱਬ ਇੱਕ ਹੈ ਅਤੇ ਨਾਮ ਉਹਦਾ ਹੀ ਸੱਚ ਹੈ। ਉਹਨਾਂ ਦੀ ਸਿਖਲਾਈ ਨਾਮ ਜਪੋ, Kirat Karo, Vand Chhako ਅੱਜ ਵੀ ਕਰੋੜਾਂ ਲੋਕੀ ਆਪਣੇ ਜੀਵਨ ਵਿੱਚ ਅਪਣਾ ਰਹੇ ਨੇ। ਮੋਦੀ ਖਾਨੇ ਦੀ ਕਥਾ ਸਿਰਫ ਇੱਕ ਚਮਤਕਾਰ ਹੀ ਨਹੀਂ, ਬਲਕਿ ਸਿੱਖ ਦੀ ਅਸਲੀ ਪਹਿਚਾਣ ਵੀ ਸ਼ੁਰੂਆਤ ਹੈ, ਜਿੱਥੇ ਸੇਵਾ, ਸੱਚਾਈ ਅਤੇ ਨਾਮ ਦੀ ਤਾਕਤ ਇੱਕ ਇਨਸਾਨ ਨੂੰ ਰੱਬ ਦੇ ਦਰ ਤੇ ਪਹੁੰਚਾ ਸਕਦੀ ਹੈ। ਉਹ ਸਿਖਾਉਂਦੇ ਸਨ ਕਿ ਜਦੋਂ ਤੁਸੀਂ ਨਿਸ਼ਕਲੰਕ ਹੋ ਕੇ ਰੱਬ ਦਾ ਨਾਮ ਜਪਦੇ ਹੋ ਅਤੇ ਲੋਕਾਂ ਦੀ ਸੇਵਾ ਕਰਦੇ ਹੋ, ਤਾਂ ਰੱਬ ਖੁਦ ਵੀ ਤੁਹਾਡੇ ਰਸਤੇ ਵਿੱਚ ਸਾਥ ਦੇਣ ਲੱਗਦਾ ਹੈ। Guru Nanak Dev Ji ਦਾ ਜੀਵਨ ਸਾਨੂੰ ਇਹ ਸਿਖਾਉਂਦਾ ਹੈ ਕਿ ਸੱਚਾ ਸੁੱਖ ਦੁਨਿਆਵੀ ਕਮਾਈ ਵਿੱਚ ਨਹੀਂ, ਬਲਕਿ ਰੱਬ ਦੇ ਨਾਮ, ਸੇਵਾ ਅਤੇ ਪ੍ਰੇਮ ਵਿੱਚ ਹੈ।